ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਇਹ ਜਿਹੜੀ ਵੀਡੀਓ ਬਣਾ ਰਿਹਾ ਵਾਂ, ਇਹਦੇ ਤੇ ਸਾਰੇ ਵੀਰ ਮੈਨੂੰ ਕਮੈਂਟਾਂ ਦੇ ਵਿੱਚ ਮੇਰੀ ਵੀਡੀਓ ਦਾ ਜਵਾਬ ਵੀ ਦਿਓ ਔਰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਵੀ ਕਰਿਓ, ਕਿਉਂਕਿ ਚੰਗੀਆਂ ਗੱਲਾਂ ਨੂੰ ਆਪਾਂ ਨੂੰ ਚਾਹੀਦਾ ਵੱਧ ਤੋਂ ਵੱਧ ਦੁਨੀਆ ਦੇ ਵਿੱਚ ਪਹੁੰਚਾਇਆ ਜਾਵੇ। ਔਰ ਮੈਂ ਜਿਸ ਵਿਸ਼ੇ ਤੇ ਵੀਡੀਓ ਬਣਾ ਰਿਹਾ, ਉਹ ਵਿਸ਼ਾ ਇਹ ਹੈਗਾ ਵਾ ਕਿ ਜਦੋਂ ਜਦੋਂ ਵੀ ਦੇਸ਼ ਤੇ ਕੋਈ ਮੁਸੀਬਤ ਬਣੀ ਆ, ਚਾਹੇ ਉਹ ਜੰਗ ਦੀ ਮੁਸੀਬਤ ਹੋਵੇ, ਚਾਹੇ ਕੋਈ ਹੋਰ ਤਰੀਕੇ ਦਾ ਕੋਈ ਕਾਰਨ ਬਣਿਆ ਹੋਵੇ, ਤਾਂ ਸਭ ਤੋਂ ਵੱਡਾ ਰੋਲ ਜਿਹੜਾ ਵਾ ਪੰਜਾਬ ਨੇ ਅਦਾ ਕੀਤਾ ਵਾ। ਹਰ ਇੱਕ ਤਰ੍ਹਾਂ ਦੀ ਮਦਦ ਕਰਨ ਲਈ ਪੰਜਾਬ ਅੱਗੇ ਆਇਆ ਵਾ। ਇੱਥੋਂ ਤੱਕ ਕਿ ਆਪਣੀਆਂ ਸਭ ਤੋਂ ਵੱਧ ਕੁਰਬਾਨੀਆਂ ਵੀ ਪੰਜਾਬ ਦੀਆਂ ਨੇ ਕਿ ਦੇਸ਼ ਦੀ ਖਾਤਰ ਔਰ ਕੌਮ ਦੀ ਖਾਤਰ, ਇਨਸਾਨੀਅਤ ਦੀ ਖਾਤਰ ਪੰਜਾਬੀਆਂ ਨੇ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਇਆ ਵਾ। ਚਾਹੇ ਉਹ ਕਿਸੇ ਹੋਰ ਸੰਕਟ ਦੀ ਗੱਲ ਕਰ ਲਈਏ, ਚਾਹੇ ਜੰਗੀ ਸੰਕਟ ਦੀ ਗੱਲ ਕਰ ਲਈਏ। ਔਰ ਮੈਂ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਆ, ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਵਾਂ ਜਿਹੜੇ ਜਦੋਂ ਤਾਂ ਪੰਜਾਬ ਦੇ ਲੋਕ ਆਪਣੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ ਸਰਕਾਰਾਂ ਦੇ ਸਾਹਮਣੇ, ਔਰ ਜਿਹੜੇ ਲੋਕ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਦੋਂ ਸਾਡੀਆਂ ਜਿਹੜੀਆਂ ਸਰਕਾਰਾਂ ਵਾ, ਸਾਡੇ ਜਿਹੜੇ ਲੀਡਰ ਆ, ਸਾਡੇ ਜਿਹੜੇ ਵਿਰੋਧੀ ਆ, ਉਹ ਸਾਨੂੰ ਹਮੇਸ਼ਾ ਹੀ ਇਹ ਗੱਲ 'ਚ ਟਾਰਗੇਟ ਕਰਦੇ ਆ ਕਿ ਇਹ ਆਤੰਕਵਾਦੀ ਹੈ, ਇਹ ਇੱਦਾਂ ਵਾ, ਜਿਵੇਂ ਕਹਿ ਦਈਏ ਕਿ ਸਾਡੇ ਤੇ ਹਰ ਤਰੀਕੇ ਦੀ ਇਲਜ਼ਾਮਬਾਜ਼ੀ ਲਾਈ ਜਾਂਦੀ ਆ। ਮੈਂ ਉਹਨਾਂ ਨੂੰ ਅੱਜ ਪੁੱਛਣਾ ਚਾਹੁੰਦਾ ਵਾਂ ਕਿ ਅੱਜ ਪੰਜਾਬ ਜੰਗ ਦੇ ਮੈਦਾਨ ਦੇ ਸਾਹਮਣੇ ਹਿੱਕ ਤਾਣ ਕੇ ਦੇਸ਼ ਦੇ ਨਾਲ ਖੜ੍ਹਾ ਵਾ। ਮੈਂ ਇਹ ਗੱਲ ਵੀਡੀਓ 'ਚ ਇਹ ਗੱਲ ਕਹਿਣੀ ਚਾਹੁੰਦਾ ਵਾਂ ਉਹਨਾਂ ਲੋਕਾਂ ਨੂੰ ਜਿਹੜੇ ਹਮੇਸ਼ਾ ਹੀ ਸਿੱਖਾਂ ਨੂੰ ਬੁਰਾ ਭਲਾ, ਕਿਸਾਨਾਂ ਨੇ ਅੰਦੋਲਨ ਕੀਤਾ ਉਹਨਾਂ ਨੂੰ ਅੱਤਵਾਦੀ ਕਿਹਾ ਗਿਆ। ਮੈਂ ਉਹਨਾਂ ਨੂੰ ਇਹ ਗੱਲ ਦੀ ਤਾੜਨਾ ਵੀ ਕਰਦਾ ਵਾਂ ਕਿ ਹੁਣ ਤੋਂ ਬਾਅਦ, ਅੱਜ ਤੋਂ ਬਾਅਦ ਤੁਸੀਂ ਸਾਨੂੰ ਅੱਤਵਾਦੀ ਕਹਿਣਾ ਬੰਦ ਕਰ ਦਿਓ, ਕਿਉਂਕਿ ਅਸੀਂ ਦੇਸ਼ ਭਗਤੀ ਦਾ ਜਿਹੜਾ ਕੰਮ ਹਮੇਸ਼ਾ ਹੀ ਕਰਦੇ ਆਏ ਹਾਂ। ਅਸੀਂ ਜਿੰਨੀਆਂ ਵੀ ਜੰਗਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ ਨੇ ਔਰ ਦੇਸ਼ ਦੇ ਨਾਲ ਢਾਲ ਬਣ ਕੇ ਖਲੋਤੇ ਹਾਂ, ਕਿਉਂਕਿ ਦੁਸ਼ਮਣ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਆਉਂਦਾ ਵਾ। ਔਰ ਕੱਲ੍ਹ ਵੀ ਜਿਹੜੀ ਘਟਨਾ ਵਾਪਰੀ ਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਧਮਾਕਿਆਂ ਦੀ ਆਵਾਜ਼ ਸੁਣੀ ਆ, ਕਿਉਂਕਿ ਪੰਜਾਬ ਨੂੰ ਰਡਾਰ ਤੇ ਰੱਖਿਆ ਜਾਂਦਾ ਵਾ ਤੇ ਪੰਜਾਬ ਉਹ ਸੂਬਾ ਵਾ ਜਿਹੜਾ ਲੋਕਾਂ ਦਾ ਢਿੱਡ ਵੀ ਭਰਦਾ ਤੇ ਲੋਕਾਂ ਦੀ ਜਾਨ ਵੀ ਬਚਾਉਂਦਾ ਵਾ। ਮੈਂ ਸਿਆਸਤਦਾਨਾਂ ਨੂੰ ਔਰ ਗਲਤ ਅਨਸਰਾਂ ਨੂੰ ਔਰ ਜਿਹੜੇ ਗਲਤ ਪ੍ਰਚਾਰ ਕਰਦੇ ਨੇ ਸਿੱਖਾਂ ਦੇ ਬਰਖਲਾਫ ਔਰ ਜਿਹੜੇ ਪੰਜਾਬ ਦੇ ਬਰਖਲਾਫ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਸ਼ਬਦ ਤਾੜਨਾ, ਸਖਤ ਤਾੜਨਾ ਕਰਦਾ ਵਾਂ ਕਿ ਤੁਸੀਂ ਸਾਨੂੰ ਜਿਹੜਾ ਵਾ ਅੱਤਵਾਦੀ ਦਾ ਟੈਗ ਲਾਉਂਦੇ ਸੀ, ਅਸੀਂ ਹਮੇਸ਼ਾ ਹੀ ਦੇਸ਼ ਭਗਤੀ ਦਾ ਕੰਮ ਕੀਤਾ ਵਾ, ਅੱਜ ਵੀ ਦੇਸ਼ ਭਗਤੀ ਦਾ ਕੰਮ ਕਰ ਰਹੇ ਹਾਂ। ਅੱਜ ਵੀ ਪੰਜਾਬ ਜਿਹੜਾ ਵਾ ਸਾਹਮਣੇ ਦੁਸ਼ਮਣ ਖੜ੍ਹਾ ਵਾ, ਭਾਵੇਂ ਉਹ ਭਰਾਊ ਮਾਰੂ ਜੰਗ ਦੀ ਗਿਣਤੀ 'ਚ ਆਉਂਦਾ ਵਾ, ਕਿਉਂਕਿ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਸਾਡੇ ਸਿੱਖ ਭਰਾ ਨੇ ਔਰ ਸਾਡੇ ਉੱਥੇ ਗੁਰਧਾਮ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਉੱਥੇ ਦਾ ਜਨਮ ਆ। ਅਸੀਂ ਪਾਕਿਸਤਾਨ ਨੂੰ ਵੀ ਹੀ ਓਨਾ ਸਤਿਕਾਰ ਦਿੰਦੇ ਹਾਂ, ਅਸੀਂ ਹਿੰਦੁਸਤਾਨ ਨੂੰ ਵੀ ਓਨਾ ਸਤਿਕਾਰ ਦਿੰਦੇ ਹਾਂ। ਸਾਡੀ ਜੇਹੜੀ ਸਿੱਖ ਕਮਿਊਨਿਟੀ ਦੀ ਜੇਹੜੀ ਸੋਚ ਆ, ਉਹ ਸਰਬੱਤ ਦੇ ਭਲੇ ਵਾਲੀ ਸੋਚ ਆ। ਪਰ ਜਿਹੜੇ ਕੁਝ ਕੁ ਲੋਕ ਨੇ, ਜਿਹੜੇ ਖਾਸ ਕਰਕੇ ਸਿੱਖੀ ਨੂੰ ਟਾਰਗੇਟ ਕਰਦੇ ਨੇ, ਜਿਹੜੇ ਕੁਝ ਕੁ ਲੋਕ ਸਾਡੇ ਦੇਸ਼ ਵਿੱਚ ਵੀ ਬੈਠੇ ਨੇ, ਉਹ ਸਿੱਖਾਂ ਨੂੰ ਟਾਰਗੇਟ ਕਰਦੇ ਨੇ, ਸਿੱਖਾਂ ਤੇ ਇਲਜ਼ਾਮਬਾਜ਼ੀ ਕਰਦੇ ਨੇ, ਸਿੱਖਾਂ ਤੇ ਦੂਸ਼ਣਬਾਜ਼ੀ ਕਰਦੇ ਨੇ, ਉਹ ਆਪਣੀ ਜ਼ਬਾਨਾਂ ਨੂੰ ਹੁਣ ਲਗਾਮ ਦੇ ਕੇ ਰੱਖਣ, ਕਿਉਂਕਿ ਅੱਜ ਮੁਸੀਬਤ ਦੇ ਵਿੱਚ ਫਿਰ ਪੰਜਾਬ ਨੂੰ ਹੀ ਸਾਰਾ ਜਿਹੜਾ ਦੁੱਖ ਆਪਣੇ ਪਿੰਡੇ ਤੇ ਹੰਢਾਉਣਾ ਪੈਣ ਡਿਆ। ਕਿਉਂਕਿ ਕੱਲ੍ਹ ਤੁਸੀਂ ਦੇਖਿਆ ਅੰਮ੍ਰਿਤਸਰ ਦੇ ਵਿੱਚ ਜਿਹੜੇ ਰਾਤ ਨੂੰ, ਦੇਰ ਰਾਤ ਨੂੰ ਜਿਹੜੇ ਆ ਹਮਲਿਆਂ ਦੀ ਆਵਾਜ਼ ਸੁਣੀ ਆ, ਉਹ ਪੰਜਾਬ ਦੇ ਵਿੱਚ ਹੀ ਹੋਏ ਆ। ਬਲਕਿ ਇਸ ਕਰਕੇ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਜੇ ਕੋਈ ਸਿੱਖਾਂ ਦੇ ਚਾਹੇ ਪੰਜਾਬੀਆਂ ਦੇ ਬਰਖਲਾਫ ਗਲਤ ਸਟੇਟਮੈਂਟ ਦਿੰਦਾ ਵਾ, ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਜੇ ਸਰਕਾਰ ਨਹੀਂ ਕਾਰਵਾਈ ਕੀਤੀ ਤੇ ਅਸੀਂ ਵੱਡੇ ਲੈਵਲ ਤੇ ਜਿਹੜਾ ਵਾ ਅਪਰੋਚ ਕਰਕੇ ਉਹਨਾਂ ਲੋਕਾਂ ਤੇ ਕਾਰਵਾਈ ਕਰਾਵਾਂਗੇ ਜਿਨ੍ਹਾਂ ਨੇ ਸਾਨੂੰ ਕਿਸਾਨਾਂ ਦਾ ਹੱਕ ਲੈਣ ਗਏ, ਕਿਸਾਨੀ ਦਾ ਹੱਕ ਲੈਣ ਗਏ, ਉਦੋਂ ਸਾਨੂੰ ਅੱਤਵਾਦੀ ਕਿਹਾ ਗਿਆ। ਬੰਦੀ ਸਿੰਘਾਂ ਦੀ ਗੱਲ ਕੀਤੀ ਤਾਂ ਸਾਨੂੰ ਅੱਤਵਾਦੀ ਕਿਹਾ ਗਿਆ, ਵੱਧ ਅਧਿਕਾਰਾਂ ਦੀ ਗੱਲ ਕੀਤੀ ਤਾਂ ਸਾਨੂੰ ਅੱਤਵਾਦੀ ਕਿਹਾ ਗਿਆ, ਪਾਣੀਆਂ ਦੀ ਗੱਲ ਕੀਤੀ ਤਾਂ ਸਾਨੂੰ ਅੱਤਵਾਦੀ ਕਿਹਾ ਗਿਆ ਕਿ ਤੁਸੀਂ ਸਾਡੇ ਤੇ ਅੱਤਵਾਦ ਦਾ ਟੈਗ ਲਾਉਂਦੇ ਜੋ, ਪਰ ਅਸੀਂ ਤੁਹਾਨੂੰ ਫੇਰ ਅੱਤਵਾਦ ਦਾ ਟੈਗ ਧੋ ਕੇ ਦਿਖਾ ਦਿੱਤਾ ਵੀ ਅਸੀਂ ਅੱਤਵਾਦੀ ਨਹੀਂ ਹਾਂ, ਅਸੀਂ ਦੇਸ਼ ਭਗਤ ਹਾਂ, ਅਸੀਂ ਇਸ ਦੇਸ਼ ਦੇ ਲਈ ਹਮੇਸ਼ਾ ਹੀ ਖਲੋਤੇ ਹਾਂ। ਪੰਜਾਬ ਦਾ ਸੂਬਾ ਹਮੇਸ਼ਾ ਹੀ ਦੇਸ਼ ਦੇ ਵਾਸਤੇ ਖਲੋਤਾ, ਪੰਜਾਬ ਦੇ ਸੂਬੇ ਨੇ ਹਮੇਸ਼ਾ ਹੀ ਦੇਸ਼ ਦੇ ਲਈ ਆਪਣੀ ਛਾਤੀ ਜਿਹੜੀ ਅੱਗੇ ਡਾਹ ਕੇ ਰੱਖੀ ਆ। ਉਹ ਚਾਹੇ ਸਾਡੇ ਗੁਰੂ ਸਾਹਿਬਾਨਾਂ ਦੇ ਟਾਈਮ ਤੋਂ ਲਾ ਲਓ, ਚਾਹੇ ਹੁਣ ਦੇ ਅਜੋਕੇ ਸਮੇਂ ਤੋਂ ਲਾ ਲਓ, ਪੰਜਾਬ, ਪੰਜਾਬੀਅਤ ਹਮੇਸ਼ਾ ਜਿੰਦਾਬਾਦ ਰਹਿਣੀ ਹੈ, ਜਿੰਦਾਬਾਦ ਰਹੂਗੀ। ਸਿੱਖ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਵਾ। ਅਸੀਂ ਲਹਿੰਦੇ ਪੰਜਾਬ ਦੀ ਵੀ ਅਰਦਾਸ ਭਲਾ ਲੋਚਦੇ ਹਾਂ ਔਰ ਚੜ੍ਹਦੇ ਪੰਜਾਬ ਦਾ ਵੀ ਭਲਾ ਲੋਚਦੇ ਹਾਂ ਔਰ ਦੇਸ਼ ਦਾ ਔਰ ਵਰਲਡ ਦਾ ਭਲਾ ਲੋਚਦੇ ਹਾਂ। ਅਸੀਂ ਇਹ ਅਰਦਾਸ ਕਰਦੇ ਹਾਂ, ਸਾਰਾ ਸੰਸਾਰ ਸੁਖੀ ਵਸੇ। ਸਾਡੀ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਜਿਹੜੀਆਂ ਸੈਂਟਰ 'ਚ ਬੈਠੀਆਂ ਸਰਕਾਰਾਂ, ਚਾਹੇ ਉਹ ਮੋਦੀ ਸਰਕਾਰ ਹੋਵੇ, ਚਾਹੇ ਕੋਈ ਹੋਰ ਸਰਕਾਰ ਆਉਂਦੀ ਆ, ਉਹ ਸਾਨੂੰ ਇਹ ਬਲੇਮ ਨਾ ਕਰਿਆ ਕਰੇ ਵੀ ਪੰਜਾਬੀ ਜੇ ਹੱਕ ਮੰਗਣ ਤੇ ਅੱਤਵਾਦੀ ਆ, ਜਦੋਂ ਮੁਸੀਬਤ ਪਵੇ ਤਾਂ ਇਹਨਾਂ ਨੂੰ ਦੇਸ਼ ਭਗਤ ਬਣਾ ਦਿਓ। ਅਸੀਂ ਹੁਣ ਜਿਹੜਾ ਵਾ ਇੱਦਾਂ ਦੀ ਜਾਂ ਤੁਹਾਨੂੰ ਬਚਕੰਨੀ ਰਾਜਨੀਤੀ ਨਹੀਂ ਕਰਨ ਦੇਣੀ। ਅੱਜ ਜੰਗ ਚੱਲਦੇ ਮਾਹੌਲ 'ਚ ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ, ਅਸੀਂ ਹਰ ਇੱਕ ਬੰਦੇ ਦੇ ਨਾਲ ਖਲੋਤੇ ਹਾਂ। ਪਰ ਜੇ ਸਰਕਾਰਾਂ ਸਾਨੂੰ ਇਸ ਤਰੀਕੇ ਨਾਲ ਸਾਡੇ ਤੇ ਇਲਜ਼ਾਮਬਾਜ਼ੀ ਲਾਉਂਦੀਆਂ ਵਾ, ਤੇ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਸਰਕਾਰਾਂ ਤੋਂ ਇਹ ਗੱਲਾਂ ਦਾ ਜਿਹੜਾ ਸਪਸ਼ਟੀਕਰਨ ਲਵਾਂਗੇ ਔਰ ਉਹਨਾਂ ਨੂੰ ਪੁੱਛਾਂਗੇ ਕਿ ਤੁਸੀਂ ਸਾਨੂੰ ਦੱਸੋ ਵੀ ਅਸੀਂ ਕਿਸ ਟਾਈਮ ਤੇ ਜਿਹੜਾ ਅੱਤਵਾਦੀ ਹੋਣ ਦਾ ਜਿਹੜਾ ਵਾ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਕਿ ਤੁਸੀਂ ਸਾਨੂੰ ਅੱਤਵਾਦੀ ਹੋਣ ਦਾ ਖਿਤਾਬ ਦਿਓ, ਚਾਹੇ ਸਾਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖ ਕੇ ਇਹ ਗੱਲ ਕਹਿੰਦੇ ਜੋ। ਇਸ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਅਸੀਂ ਹਮੇਸ਼ਾ ਹੀ ਦੇਸ਼ ਦੇ ਵਾਸਤੇ ਖਲੋਤੇ ਹਾਂ, ਦੇਸ਼ ਦੇ ਲੋਕਾਂ ਵਾਸਤੇ ਖਲੋਤੇ ਹਾਂ, ਸਰਬੱਤ ਦੇ ਭਲੇ ਵਾਸਤੇ ਖਲੋਤੇ ਹਾਂ ਤੇ ਖਲੋਤੇ ਰਵਾਂਗੇ। ਪਰ ਜਿਹੜੇ ਲੋਕ ਸ਼ਰਾਰਤੀ ਲੋਕ, ਸ਼ਰਾਰਤੀ ਲੀਡਰ, ਸ਼ਰਾਰਤੀ ਸੋਚ ਵਾਲੇ, ਘਟੀਆ ਸੋਚ ਵਾਲੇ ਲੀਡਰ, ਘਟੀਆ ਸੋਚ ਵਾਲੀਆਂ ਸਰਕਾਰਾਂ ਸਾਨੂੰ ਅੱਤਵਾਦ ਦਾ ਟੈਗ ਲਾਉਂਦੀਆਂ, ਉਹ ਲਾਉਣ ਤੋਂ ਬਾਜ਼ ਆਉਣ, ਬੰਦ ਕਰ ਦੇਣ। ਇਹ ਜਿਹੜੀ ਸ਼ਬਦਾਵਲੀ ਸਾਡੇ ਵਾਸਤੇ ਵਰਤੀ ਜਾਂਦੀ ਹੈ ਕਿ ਪੰਜਾਬੀਆਂ ਦੇ ਉੱਪਰ ਦੂਸ਼ਣਬਾਜ਼ੀ ਕੀਤੀ ਜਾਂਦੀ ਹੈ, ਇਹ ਚੀਜ਼ਾਂ ਹੁਣ ਪੰਜਾਬ ਬਰਦਾਸ਼ਤ ਨਹੀਂ ਕਰੂਗਾ। ਔਰ ਅਸੀਂ ਤੁਹਾਨੂੰ ਹਰ ਇੱਕ ਤਰੀਕੇ ਦੇ ਨਾਲ ਤੁਹਾਨੂੰ ਪੁੱਛਣ ਦੀ ਹਿੰਮਤ ਵੀ ਰੱਖਾਂਗੇ ਔਰ ਜੁਰਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।